G Khan ਵੀ Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਬੜੀ ਦੇਰ ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਹੋ, Khan Saab ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ।
ਹਾਂਜੀ, Khan Saab ਤੇ ਨਹੀਂ, ਸਾਡੇ ਤੇ ਵੀ, ਆਪਣੇ ਤੇ ਵੀ ਆ। ਸਾਡੀ ਮਾਂ ਗੀ, ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਜਦੋਂ ਵੀ ਮੈਂ ਆਉਂਦਾ ਸੀ ਇੱਧਰ, ਮੇ- ਇੱਧਰ ਕਪੂਰਥਲੇ ਏਰੀਏ 'ਚ ਮੇਰਾ ਸ਼ੋਅ ਹੁੰਦਾ ਸੀ, ਖਾਨ ਚਾਹੇ ਘਰੇ ਹੁੰਦਾ ਸੀ ਚਾਹੇ ਨਹੀਂ ਹੁੰਦਾ ਸੀ, ਮੈਂ ਘਰੇ ਮਾਤਾ ਨੂੰ ਜ਼ਰੂਰ ਮਿਲ ਕੇ ਜਾਂਦਾ ਸੀ ਜੀ।
ਪੰਜਾਬੀ ਇੰਡਸਟਰੀ ਤੇ ਇੱਕਦਮ ਜਿਵੇਂ ਸੰਕਟ ਆ ਗਿਆ ਹੁੰਦਾ, ਪਹਿਲਾਂ ਭੱਲਾ ਸਾਹਿਬ, ਫਿਰ ਚਰਨਜੀਤ ਆਹੂਜਾ, ਹੁਣ ਰਾਜਵੀਰ ਜਵੰਦਾ ਵੀ ਹੈ ਜੋ ਉਹਨਾਂ ਦੀ ਹਾਲਤ ਵੀ ਚਿੰਤਾਜਨਕ ਬਣੀ।
ਨਹੀਂ, ਅਰਦਾਸ ਆ ਰਾਜਵੀਰ ਜਲਦੀ ਠੀਕ ਹੋ ਜੇ, ਹੋਊਗਾ ਇਨਸ਼ਾਅੱਲਾ। ਪਰ ਹਾਂ, ਇਹ ਤਾਂ ਹੈ ਕਿ ਪੰਜਾਬੀ ਇੰਡਸਟਰੀ ਤੇ ਕੁਝ ਸਾੜ ਸੱਤੀ ਚੱਲ ਰਹੀ ਹੈ, ਮੈਨੂੰ ਲੱਗ ਰਿਹਾ ਹੈਗਾ ਕੁਝ ਜੀ।
G Khan ਵੀ Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਬੜੀ ਦੇਰ ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਹੋ, Khan Saab ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ।
ਹਾਂਜੀ, Khan Saab ਤੇ ਨਹੀਂ, ਸਾਡੇ ਤੇ ਵੀ, ਆਪਣੇ ਤੇ ਵੀ ਆ। ਸਾਡੀ ਮਾਂ ਗੀ, ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਜਦੋਂ ਵੀ ਮੈਂ ਆਉਂਦਾ ਸੀ ਇੱਧਰ, ਮੇ- ਇੱਧਰ ਕਪੂਰਥਲੇ ਏਰੀਏ 'ਚ ਮੇਰਾ ਸ਼ੋਅ ਹੁੰਦਾ ਸੀ, ਖਾਨ ਚਾਹੇ ਘਰੇ ਹੁੰਦਾ ਸੀ ਚਾਹੇ ਨਹੀਂ ਹੁੰਦਾ ਸੀ, ਮੈਂ ਘਰੇ ਮਾਤਾ ਨੂੰ ਜ਼ਰੂਰ ਮਿਲ ਕੇ ਜਾਂਦਾ ਸੀ ਜੀ।
ਪੰਜਾਬੀ ਇੰਡਸਟਰੀ ਤੇ ਇੱਕਦਮ ਜਿਵੇਂ ਸੰਕਟ ਆ ਗਿਆ ਹੁੰਦਾ, ਪਹਿਲਾਂ ਭੱਲਾ ਸਾਹਿਬ, ਫਿਰ ਚਰਨਜੀਤ ਆਹੂਜਾ, ਹੁਣ ਰਾਜਵੀਰ ਜਵੰਦਾ ਵੀ ਹੈ ਜੋ ਉਹਨਾਂ ਦੀ ਹਾਲਤ ਵੀ ਚਿੰਤਾਜਨਕ ਬਣੀ।
ਨਹੀਂ, ਅਰਦਾਸ ਆ ਰਾਜਵੀਰ ਜਲਦੀ ਠੀਕ ਹੋ ਜੇ, ਹੋਊਗਾ ਇਨਸ਼ਾਅੱਲਾ। ਪਰ ਹਾਂ, ਇਹ ਤਾਂ ਹੈ ਕਿ ਪੰਜਾਬੀ ਇੰਡਸਟਰੀ ਤੇ ਕੁਝ ਸਾੜ ਸੱਤੀ ਚੱਲ ਰਹੀ ਹੈ, ਮੈਨੂੰ ਲੱਗ ਰਿਹਾ ਹੈਗਾ ਕੁਝ ਜੀ।
G Khan ਵੀ Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਬੜੀ ਦੇਰ ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਹੋ, Khan Saab ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ।
ਹਾਂਜੀ, Khan Saab ਤੇ ਨਹੀਂ, ਸਾਡੇ ਤੇ ਵੀ, ਆਪਣੇ ਤੇ ਵੀ ਆ। ਸਾਡੀ ਮਾਂ ਗੀ, ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਜਦੋਂ ਵੀ ਮੈਂ ਆਉਂਦਾ ਸੀ ਇੱਧਰ, ਮੇ- ਇੱਧਰ ਕਪੂਰਥਲੇ ਏਰੀਏ 'ਚ ਮੇਰਾ ਸ਼ੋਅ ਹੁੰਦਾ ਸੀ, ਖਾਨ ਚਾਹੇ ਘਰੇ ਹੁੰਦਾ ਸੀ ਚਾਹੇ ਨਹੀਂ ਹੁੰਦਾ ਸੀ, ਮੈਂ ਘਰੇ ਮਾਤਾ ਨੂੰ ਜ਼ਰੂਰ ਮਿਲ ਕੇ ਜਾਂਦਾ ਸੀ ਜੀ।
ਪੰਜਾਬੀ ਇੰਡਸਟਰੀ ਤੇ ਇੱਕਦਮ ਜਿਵੇਂ ਸੰਕਟ ਆ ਗਿਆ ਹੁੰਦਾ, ਪਹਿਲਾਂ ਭੱਲਾ ਸਾਹਿਬ, ਫਿਰ ਚਰਨਜੀਤ ਆਹੂਜਾ, ਹੁਣ ਰਾਜਵੀਰ ਜਵੰਦਾ ਵੀ ਹੈ ਜੋ ਉਹਨਾਂ ਦੀ ਹਾਲਤ ਵੀ ਚਿੰਤਾਜਨਕ ਬਣੀ।
ਨਹੀਂ, ਅਰਦਾਸ ਆ ਰਾਜਵੀਰ ਜਲਦੀ ਠੀਕ ਹੋ ਜੇ, ਹੋਊਗਾ ਇਨਸ਼ਾਅੱਲਾ। ਪਰ ਹਾਂ, ਇਹ ਤਾਂ ਹੈ ਕਿ ਪੰਜਾਬੀ ਇੰਡਸਟਰੀ ਤੇ ਕੁਝ ਸਾੜ ਸੱਤੀ ਚੱਲ ਰਹੀ ਹੈ, ਮੈਨੂੰ ਲੱਗ ਰਿਹਾ ਹੈਗਾ ਕੁਝ ਜੀ।
G Khan ਵੀ Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਬੜੀ ਦੇਰ ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਹੋ, Khan Saab ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ।
ਹਾਂਜੀ, Khan Saab ਤੇ ਨਹੀਂ, ਸਾਡੇ ਤੇ ਵੀ, ਆਪਣੇ ਤੇ ਵੀ ਆ। ਸਾਡੀ ਮਾਂ ਗੀ, ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਜਦੋਂ ਵੀ ਮੈਂ ਆਉਂਦਾ ਸੀ ਇੱਧਰ, ਮੇ- ਇੱਧਰ ਕਪੂਰਥਲੇ ਏਰੀਏ 'ਚ ਮੇਰਾ ਸ਼ੋਅ ਹੁੰਦਾ ਸੀ, ਖਾਨ ਚਾਹੇ ਘਰੇ ਹੁੰਦਾ ਸੀ ਚਾਹੇ ਨਹੀਂ ਹੁੰਦਾ ਸੀ, ਮੈਂ ਘਰੇ ਮਾਤਾ ਨੂੰ ਜ਼ਰੂਰ ਮਿਲ ਕੇ ਜਾਂਦਾ ਸੀ ਜੀ।
ਪੰਜਾਬੀ ਇੰਡਸਟਰੀ ਤੇ ਇੱਕਦਮ ਜਿਵੇਂ ਸੰਕਟ ਆ ਗਿਆ ਹੁੰਦਾ, ਪਹਿਲਾਂ ਭੱਲਾ ਸਾਹਿਬ, ਫਿਰ ਚਰਨਜੀਤ ਆਹੂਜਾ, ਹੁਣ ਰਾਜਵੀਰ ਜਵੰਦਾ ਵੀ ਹੈ ਜੋ ਉਹਨਾਂ ਦੀ ਹਾਲਤ ਵੀ ਚਿੰਤਾਜਨਕ ਬਣੀ।
ਨਹੀਂ, ਅਰਦਾਸ ਆ ਰਾਜਵੀਰ ਜਲਦੀ ਠੀਕ ਹੋ ਜੇ, ਹੋਊਗਾ ਇਨਸ਼ਾਅੱਲਾ। ਪਰ ਹਾਂ, ਇਹ ਤਾਂ ਹੈ ਕਿ ਪੰਜਾਬੀ ਇੰਡਸਟਰੀ ਤੇ ਕੁਝ ਸਾੜ ਸੱਤੀ ਚੱਲ ਰਹੀ ਹੈ, ਮੈਨੂੰ ਲੱਗ ਰਿਹਾ ਹੈਗਾ ਕੁਝ ਜੀ।
G Khan ਵੀ Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਹੋ। ਤੁਸੀਂ ਬੜੀ ਦੇਰ ਦੇ ਨਾਲ ਪਰਿਵਾਰ ਨਾਲ ਜੁੜੇ ਹੋਏ ਹੋ, Khan Saab ਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ।
ਹਾਂਜੀ, Khan Saab ਤੇ ਨਹੀਂ, ਸਾਡੇ ਤੇ ਵੀ, ਆਪਣੇ ਤੇ ਵੀ ਆ। ਸਾਡੀ ਮਾਂ ਗੀ, ਸਾਨੂੰ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਜਦੋਂ ਵੀ ਮੈਂ ਆਉਂਦਾ ਸੀ ਇੱਧਰ, ਮੇ- ਇੱਧਰ ਕਪੂਰਥਲੇ ਏਰੀਏ 'ਚ ਮੇਰਾ ਸ਼ੋਅ ਹੁੰਦਾ ਸੀ, ਖਾਨ ਚਾਹੇ ਘਰੇ ਹੁੰਦਾ ਸੀ ਚਾਹੇ ਨਹੀਂ ਹੁੰਦਾ ਸੀ, ਮੈਂ ਘਰੇ ਮਾਤਾ ਨੂੰ ਜ਼ਰੂਰ ਮਿਲ ਕੇ ਜਾਂਦਾ ਸੀ ਜੀ।
ਪੰਜਾਬੀ ਇੰਡਸਟਰੀ ਤੇ ਇੱਕਦਮ ਜਿਵੇਂ ਸੰਕਟ ਆ ਗਿਆ ਹੁੰਦਾ, ਪਹਿਲਾਂ ਭੱਲਾ ਸਾਹਿਬ, ਫਿਰ ਚਰਨਜੀਤ ਆਹੂਜਾ, ਹੁਣ ਰਾਜਵੀਰ ਜਵੰਦਾ ਵੀ ਹੈ ਜੋ ਉਹਨਾਂ ਦੀ ਹਾਲਤ ਵੀ ਚਿੰਤਾਜਨਕ ਬਣੀ ਹੋਈ ਹੈ।
ਨਹੀਂ, ਅਰਦਾਸ ਆ ਰਾਜਵੀਰ ਜਲਦੀ ਠੀਕ ਹੋ ਜੇ, ਹੋਊਗਾ ਇਨਸ਼ਾਅੱਲਾ। ਪਰ ਹਾਂ, ਇਹ ਤਾਂ ਹੈ ਕਿ ਪੰਜਾਬੀ ਇੰਡਸਟਰੀ ਤੇ ਕੁਛ ਸਾਢ ਸੱਤੀ ਚੱਲ ਰਹੀ ਹੈ, ਮੈਨੂੰ ਲੱਗ ਰਿਹਾ ਹੈਗਾ ਕੁਛ ਜੀ।